ਤਈਓ ਪਾਉਣ ਨੂੰ ਹਾਂਜੀ ਆਪੀ ਬਾਈ ਜੀ ਧਰਮ ਦੇ ਵਿੱਚ ਛੱਪ ਲਓ ਇਹ ਹੋ ਰਿਹਾ ਉਸੇ ਵਾਂਗ ਅਸੀਂ ਯੂਜ਼ਰ ਚਾਰਜਸ ਮੁਲਾਜ਼ਮ ਸੰਘਰਸ਼ ਕਮੇਟੀ ਸਿਵਲ ਹਸਪੀਟਲ ਲੁਧਿਆਣਾ ਦੇ ਸਾਰੇ ਕੰਮ ਕਰਦੇ ਆ ਉਹਨਾਂ ਦਾ ਯੂਨੀਅਨ ਦਾ ਪ੍ਰਧਾਨ ਹਾਂ ਸਰ ਇੱਥੇ ਹਾਲਾਤ ਇੰਨੇ ਮਾੜੇ ਐ ਇੰਨੇ ਬੁਰੇ ਹਾਲ ਆ ਕਿ 4500 6500 ਰੁਪਏ 'ਚ ਸਟਾਫ ਕੰਮ ਕਰ ਰਿਹਾ ਪਿਛਲੇ 10 ਸਾਲਾਂ ਤੋਂ ਲਗਾਤਾਰ ਔਰ ਪੂਰੀ ਇਮਾਨਦਾਰੀ ਨਾਲ ਕੰਮ ਕਰ ਰਿਹਾ ਜਿੰਨਾ ਕਿ ਚਲੋ ਸ਼ਕਤੀ ਹੈਗੀ ਆ ਉਹਨਾਂ ਕੰਮ ਕਰੀ ਜਾਂਦੇ ਆ ਲੇਕਿਨ ਸਰਕਾਰ ਨੂੰ 2.5 ਸਾਲ ਦਿੱਤੇ ਅਸੀਂ ਸਰਕਾਰ ਨੂੰ 2.5 ਸਾਲ ਹੋ ਗਏ ਚਲੋ 1 ਸਾਲ ਨਹੀਂ 2 ਸਾਲ ਨਹੀਂ 2.5 ਸਾਲ ਹੋ ਗਏ ਕੰਮ ਕਰਦੇ ਨੂੰ ਸਰਕਾਰ ਨੇ ਕੋਈ ਸੁਣਵਾਈ ਨਹੀਂ ਕੀਤੀ ਸਾਰੇ ਐਮਐਲਏ ਡੀਸੀ ਡਿਪਟੀ ਕਮਿਸ਼ਨਰ ਹੈਲਥ ਮਿਨਿਸਟਰ ਤੱਕ ਸਾਰਿਆਂ ਨੂੰ ਮੰਗ ਪੱਤਰ ਦੇ ਚੁੱਕੇ ਮੇਰੇ ਖਾਲ ਮੰਗ ਪੱਤਰ ਜਿਹੜਾ ਡਸਟਬਿਨ ਰੱਖਿਆ ਹੁੰਦਾ ਨਾਲ ਸਾਡੇ ਹਾਲੇ ਦਫਤਰ ਤੋਂ ਬਾਹਰ ਨਿਕਲਦੇ ਸਾਰੇ ਮੰਗ ਪੱਤਰ ਡਸਟਬਿਨ ਚ ਪਾ ਦਿੱਤੇ ਜਾਂਦੇ ਨੇ ਸੋ ਸਰਕਾਰ ਕਿਤੇ ਨਾ ਕਿਤੇ ਕੋਈ ਸੁਣਵਾਈ ਨਹੀਂ ਕਰ ਰਹੀ ਮੈਂ ਤਾਂ ਲੱਕੀ ਕਪੂਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਦਾਂ ਦਾ ਮੁੱਦਾ ਚੱਕਿਆ ਕਿਉਂਕਿ ਇਹ ਜਿਹੜਾ ਮੁੱਦਾ ਹੈ ਇਹ ਸਮਾਜਿਕ ਮੁੱਦਾ ਹੈ ਲੋਕਾਂ ਦੀ ਲੋੜ ਹੈ ਲੋਕਾਂ ਨੂੰ ਸੇਧ ਦੀ ਕਿਉਂਕਿ ਸਰਕਾਰ ਐਸੇ ਵਿਸ਼ੇ ਤੇ ਚੋਣਾਂ ਤੇ ਆਈ ਸੀ ਕਿ ਅਸੀਂ ਵਧੀਆ ਸਿਹਤ ਸਹੂਲਤ ਦੇਵਾਂਗੇ ਤੇ ਵਧੀਆ ਐਜੂਕੇਸ਼ਨ ਦੇਵਾਂਗੇ ਸਿਹਤ ਸਹੂਲਤ ਦੇ ਨਾਂ ਤੇ ਤਾਂ ਲक्की ਕਪੂਰ ਜੀ ਨੇ ਦੱਸਿਆ ਹੀ ਹੈ ਕਿ ਇੱਥੇ ਬਹੁਤ ਬੁਰਾ ਹਾਲ ਹੈ ਸਟਾਫ ਵੱਲੋਂ ਕੋਈ ਕਮੀ ਨਹੀਂ ਹੈ ਸਟਾਫ ਪੂਰਾ ਹੈ ਸਟਾਫ ਮਤਲਬ ਕੰਮ ਆਪਣਾ ਇਮਾਨਦਾਰੀ ਨਾਲ ਕਰ ਰਿਹਾ ਲੇਕਿਨ ਜਿੱਥੇ ਹੈ ਹੀ ਘਟਾ ਹੈ ਇੱਕ ਇੱਕ ਪੇਸ਼ੈਂਟ ਇੱਕ ਇੱਕ ਡਾਕਟਰ ਕਿੰਨੇ ਕ ਮਰੀਜ਼ ਦੇਖ ਲੂਗਾ 100 ਦੇਖ ਲੂਗਾ 200 ਦੇਖ ਲੂਗਾ ਜਦੋਂ ਹਜ਼ਾਰਾਂ ਦੀ ਤਦਾਦ ਨਾਲ ਮਰੀਜ਼ ਆਣਗੇ ਕਿਦਾਂ ਡਾਕਟਰ ਦੇਖੂਗੇ ਮਰੀਜ਼ਾਂ ਨੂੰ ਵੀ ਪਰੇਸ਼ਾਨੀ ਹੈ ਭਗਵੰਤ ਮਾਨ ਵੱਲੋਂ ਮੋਹੱਲਾ ਬਿਲਕੁਲ ਮੋਹੱਲਾ ਕਲੀਨਿਕ ਦਾ ਕੋਈ ਫਾਇਦਾ ਨਹੀਂ ਹੋਇਆ ਪਿੱਛੇ ਸਿਵਲ ਸਰਜਨ ਸਾਹਿਬ ਨੇ ਫੇਕ ਕਈ ਫੇਕ ਐਂਟਰੀਆਂ ਦੇਖੀਆਂ ਫੇਕ ਐਂਟਰੀਆਂ ਦੀ ਇਨਕੁਆਰੀ ਕੀਤੀ ਤੇ ਉਹਦੇ ਦੀ ਕਈ ਜਿਹੜੀਆਂ ਇਨਕੁਆਰੀਆਂ ਸੀ ਉਹ ਫੇਕ ਨਿਕਲੀਆਂ ਨੇ ਜਿਹੜੀਆਂ ਐਂਟਰੀ ਸੀ ਰਜਿਸਟਰਾਂ ਤੇ ਉਹ ਫੇਕ ਇਨਕੁਆਰੀਆਂ ਨਿਕਲਦੀਆਂ ਸੀ ਸੋ ਮੋਹੱਲਾ ਕਲੀਨਿਕ ਦਾ ਤਾਂ ਮੇਰੇ ਖਿਆਲ ਹੈ ਕੋਈ ਫਾਇਦਾ ਨਹੀਂ ਹੋਇਆ ਸਰਕਾਰ ਇਹ ਤਾਂ ਪੈਸਾ ਵੇਸਟ ਕਰ ਰਹੀ ਹੈ ਉਹੀ ਪੈਸਾ ਸਰਕਾਰ ਇੱਥੇ ਲਾਵੇ ਇਨਫਰਾਸਟ੍ਰਕਚਰ ਤੇ ਕਰੇ ਇੱਥੇ ਡਾਕਟਰਾਂ ਦੀ ਲੋੜ ਹੈ ਇੱਥੇ ਸਟਾਫ ਦੀ ਲੋੜ ਹੈ ਇੱਥੇ ਬਜਾਏ ਭਰਤੀ ਕਰਨ ਦੇ ਸਰਕਾਰ ਆਪਣੇ ਇੱਕ ਮਹੱਲਾ ਕਲੀਨਿਕ ਜਿਹੜਾ ਇੱਕ ਡ੍ਰੀਮ ਪ੍ਰੋਜੈਕਟ ਆ ਉਹਨੂੰ ਜ਼ਿਆਦਾ ਹਾਈਲਾਈਟ ਕਰ ਰਹੇ ਉਹਦੇ ਤੇ ਜ਼ਿਆਦਾ ਪੈਸਾ ਲਾ ਰਹੀ ਹੈ ਅੱਜ 18 ਤਰੀਕ ਹੋ ਗਈ ਹੈ ਤੇ ਜਿਹੜੇ ਕਰਮਚਾਰੀ ਆ ਉਹਨਾਂ ਨੂੰ ਅੱਜ ਤਨਖਾਹ ਨਹੀਂ ਮਿਲੀ 18 ਤਰੀਕ 4500 ਤਨਖਾਹ ਜਿਹੜੀ ਮਹੀਨੇ ਦੀ ਉਹ ਮਿਲੀ ਨਹੀਂ ਹਲੇ ਤੱਕ ਕਿਸ ਤਰ੍ਹਾਂ ਗੁਜ਼ਾਰਾ ਕਰੂਗਾ ਇੱਕ ਕੱਚਾ ਕਰਮਚਾਰੀ ਭਗਵੰਤ ਮਾਨ ਸਰਕਾਰ ਕਹਿੰਦੇ ਸੀ ਕੱਚਾ ਸ਼ਬਦ ਜਿਹੜਾ ਅਸੀਂ ਨਹੀਂ ਰਹਿਣ ਦੇਵਾਂਗੇ ਕੱਚਾ ਮਲਾਜਮ ਰਹਿ ਨਹੀਂ ਦੇਵਾਂਗੇ ਮੈਨੂੰ ਲੱਗਦਾ ਕੱਚਾ ਮੁਲਾਜ਼ਮ ਉਧਰ ਹੀ ਮਰ ਜਾਊਗਾ ਮੈਂ ਭਗਵੰਤ ਮਾਨ ਸਰਕਾਰ ਨੂੰ ਕਹਿਣਾ ਚਾਹਨਾ ਵਾ ਕਿ ਭਗਵੰਤ ਮਾਨ ਜੀ ਆਪਣੇ ਐਸਐਮਓ ਆਪਣੇ ਸਿਵਲ ਸਰਜਨ ਨੂੰ ਕਹੋ ਇੱਥੇ ਆ ਕੇ ਕੱਚੇ ਮੁਲਾਜ਼ਮਾਂ ਦਾ ਗਲਾ ਘੋਟ ਦਿਓ ਮਾਰ ਦਿਓ ਤੁਹਾਨੂੰ ਤਨਖਾਹ ਵੀ ਦੇਣ ਦੀ ਲੋੜ ਨਹੀਂ ਪਊਗੀ ਨਹੀਂ ਪਰ ਜੇ ਅਸੀਂ ਦੇਖੀਏ ਜਿਹੜੇ ਤੁਸੀਂ ਕੱਚੇ ਮੁਲਾਜ਼ਮਾਂ ਦੀ ਗੱਲ ਕਰਦੇ ਆ ਉਹਨਾਂ ਨੇ ਤੁਹਾਨੂੰ ਸੁਝਾਅ ਦਿੱਤਾ ਉਹਨਾਂ ਨੂੰ ਸ਼ਾਮਲ ਕਰੋ ਇੱਥੇ ਨਹੀਂ ਸ਼ਾਮਲ ਮੈਂ ਪ੍ਰਧਾਨ ਆ ਮੈਂ ਬੈਠਾ ਹਾਂ ਬਾਕੀ ਡਿਊਟੀਆਂ ਕਰੇ ਜਦੋਂ ਮੌਕੇ ਤੇ ਆ ਜਾਣਗੇ ਆ ਰਹੇ ਹਾਜ਼ਰੀ ਲਾ ਰਹੇ ਆਪਣੀ ਕਿਉਂਕਿ ਅਸੀਂ ਲੱੱਕੀ ਕਪੂਰ ਜੀ ਨੂੰ ਅਸੀਂ ਇਹੀ ਕਿਹਾ ਸੀ ਕਿ ਇੱਥੇ ਸਿਵਲ ਹਸਪਤਾਲ ਲੁਧਿਆਣਾ ਦੇ ਵਿੱਚ 20% ਸਿਰਫ ਰੈਗੂਲਰ ਸਟਾਫ ਹੈ 80% ਜਿਹੜਾ ਮਲਾਜ਼ਮ ਹੈ ਉਹ ਕੱਚਾ 80% ਜੇ 80% ਅੱਜ ਦੀ ਡੇਟ 'ਚ ਮਲਾਜ਼ਮ ਕੰਮ ਬੰਦ ਕਰਕੇ ਇੱਥੇ ਬਹਿ ਜਾਣ ਤਾਂ ਮੇਰੇ ਖਿਆਲ ਲੁਧਿਆਣਾ ਸ਼ਹਿਰ ਦਾ ਇਨਫਰਾਸਟ੍ਰਕਚਰ ਪੂਰਾ ਖਰਾਬ ਹੋ ਜਾਊਗਾ ਔਰ ਲੋਕਾਂ ਨੂੰ ਸਿਹਤ ਸਹੂਲਤ ਦੇ ਨਾਂ ਤੇ ਮਰਨਾ ਹੀ ਲੋਕਾਂ ਨੂੰ ਮਾਰੀ ਜਾਣਗੇ ਸੋ ਅਸੀਂ ਉਸ ਦਿਨ ਲੱੱਕੀਪੂਰ ਜੀ ਨੇ ਕਿਹਾ ਕਿ ਨਹੀਂ ਤੁਸੀਂ ਹਲੇ ਐਮਰਜੈਂਸੀ ਡਿਊਟੀ ਕਰੋ ਡਿਊਟੀ ਆ ਜੁਆਇਨ ਕਰੋ ਕੋਈ ਦਿੱਕਤ ਨਹੀਂ ਤੁਸੀਂ ਲੋਕਾਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ ਏ ਮੈਂ ਲक्की ਕਪੂਰ ਜੀ ਦੀ ਸਿਫਤ ਕਰਦਾ ਵਾਂ ਕਿ ਇਹਨਾਂ ਨੇ ਇਹੀ ਗੱਲ ਕਹੀ ਹੈ ਕਿ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਆਵੇ ਆਪਣਾ ਜਿਹੜਾ ਧਰਨਾ ਉਹ ਸ਼ਾਂਤੀਪੂਰਵਕ ਚੱਲਣਾ ਚਾਹੀਦਾ ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ ਇਹ ਉਹਨਾਂ ਲਈ ਕੋਈ ਬੈਚ ਨਹੀਂ ਬਣਨਾ ਚਾਹੀਦਾ ਜਿੱਦਾਂ ਮਤਲਬ ਜਿਹੜੇ ਕੱਚੇ ਮੁਲਾਜ਼ਮ ਹੈ ਜਾਂ ਤਾਂ ਉਹਨਾਂ ਨੂੰ ਕੋਈ ਜੜੀ ਸੁਵਿਧਾ ਪਰ ਚਲੋ ਪੱਕੇ ਮੁਲਾਜ਼ਮਾਂ ਵੱਲ ਬਾਂਗ ਨਾ ਦੇਣ ਪਰ ਉਹਨਾਂ ਦਾ ਇਹ ਕਮ ਸੇ ਕਮ ਇਹ ਤਾਂ ਹੋ ਜਾਵੇ ਵੀ ਮਤਲਬ ਜਿਹੜਾ ਉਹਨਾਂ ਦੇ ਕਰਕ ਸੰਗਤ ਹੈ ਉਹਨਾਂ ਨੂੰ ਸੈਲਰੀ ਵੀ ਮਿਲ ਜਾਵੇ ਤਰਕ ਸੰਗਤ ਉਹਨਾਂ ਦਾ ਮਤਲਬ ਪਰਿਵਾਰ ਵੀ ਚੱਲ ਜਾਵੇ ਬਿਲਕੁਲ ਅਸੀਂ ਤਾਂ ਵਾਰ-ਵਾਰ ਮੰਗ ਕੀਤੀ ਅਸੀਂ ਤਾਂ ਕਈ ਮੰਗ ਪੱਤਰ ਦੇ ਚੁੱਕੇ ਹਾਂ ਡੀਸੀ ਨੂੰ ਦੇ ਚੁੱਕੇ ਹਾਂ ਐਮਪੀ ਨੂੰ ਦੇ ਸਕਦੇ ਹਾਂ ਲੋਕਲ ਐਮਐਲਏ ਸਾਰੇ ਐਮਐਲਏ ਨੂੰ ਵੀ ਦੇ ਚੁੱਕੇ ਹਾਂ ਲੇਕਿਨ ਕੋਈ ਸੁਣਵਾਈ ਨਹੀਂ ਹੋ ਰਹੀ ਕਿਉਂਕਿ ਸਰਕਾਰ ਕੰਮ ਕਰਨਾ ਹੀ ਨਹੀਂ ਚਾਹੁੰਦੀ ਇਸ ਟੌਪਿਕ ਤੇ ਜਾਂ ਸਰਕਾਰ ਲੋਕਾਂ ਨੂੰ ਦੇਣਾ ਨਹੀਂ ਚਾਹੁੰਦੀ ਸਿਹਤ ਸੁਲਤ ਸਿਰਫ ਕਾਗਜ਼ਾਤ ਦੇ ਦੇਣਾ ਚਾਹੁੰਦੀ ਹੈ ਮੈਂ ਭਗਵੰਤ ਮਾਨ ਸਰਕਾਰ ਨੂੰ ਬੇਨਤੀ ਕਰਾਂਗਾ ਲੁਧਿਆਣਾ ਦੇ 100 ਬੋਰਡ ਘੱਟ ਲਾ ਦਿਓ ਲੇਕਿਨ ਮੁਲਾਜ਼ਮਾਂ ਦੀ ਤਨਖਾਹਾਂ ਦਾ ਟਾਈਮ ਸਿਰ ਦੇ ਦਿਓ 45 ਜਿਹੜੀ ਤਨਖ ਜਿਹਦੇ ਨਾਲ ਘਰ ਦਾ ਗੁਜ਼ਾਰਾ ਚੱਲਦਾ ਘਟੋ ਘਟ ਉਹ ਤਾਂ ਕਰ ਦੇਣ ਹੱਥ ਜੋੜ ਕੇ ਬੇਨਤੀ ਹੈ ਭਗਵੰਤ ਮਾਨ ਸਾਹਿਬ ਬੋਰਡ ਦੀ ਗੱਲ ਕੀਤੀ ਹੈ ਬੋਰਡ ਦੇ ਪੈਸੇ ਆnde ਕਿੱਥੋਂ ਆਏ ਉਹ ਸਰਕਾਰ ਜਨਤਾ ਦਾ ਪੈਸਾ ਹੈ ਮੈਂ ਸਰਕਾਰ ਨੂੰ ਬੇਨਤੀ ਕਰਦਾ ਹਾਂ ਕਿ 100 200 ਬੋਰਡ ਕੱਟ ਲਾ ਲਓ ਲੁਧਿਆਣਾ ਸ਼ਹਿਰ 'ਚ ਲੇਕਿਨ ਲੁਧਿਆਣਾ ਸਿਵਲ ਹਸਪਤਾਲ ਦੀ ਹਾਲਤ ਸੁਧਾਰ ਦਿਓ ਲੋਕਾਂ ਨੂੰ ਵਧੀਆ ਸਿਹਤ ਸਹੂਲਤ ਦੇ ਦਿਓ ਤਾਂ ਕਿ ਲੋਕਾਂ ਨੂੰ ਵਧੀਆ ਸਹੂਲਤ ਮਿਲੇਗੀ ਤਾਂ ਲੋਕ ਸਰਕਾਰ ਤੋਂ ਹੀ ਖੁਸ਼ ਹੋਣਗੇ ਇਹ ਕੋਈ ਪੋਲੀਟੀਕਲ ਇਹਨੂੰ ਪੋਲੀਟੀਕਲ ਦਿੱਤਾ ਜਾ ਰਿਹਾ ਲੇਕਿਨ ਮਹਾਦੇਵ ਸੈਨਾ ਜਿਹੜੀ ਹਮੇਸ਼ਾ ਹੀ ਲੋਕਾਂ ਦੇ ਜਨ ਹਿਤ ਜਨ ਨਾਇਕ ਨੇ ਲਕੀ ਕਪੂਰ ਜੀ ਲੋਕਾਂ ਦੇ ਮੁੱਦੇ ਨੇ ਉਹਨਾਂ ਦਾ ਕੋਈ ਪਰਸਨਲ ਮੁੱਦਾ ਨਹੀਂ ਹੈਗਾ ਉਹਨਾਂ ਨੇ ਇੱਥੇ ਇਲੈਕਸ਼ਨ ਨਹੀਂ ਲੜਨੇ ਲੇਕਿਨ ਇੱਕ ਕੀ ਹੈ ਇੱਕ ਮੁੱਦਾ ਹੈ ਲੋਕਾਂ ਦੀ ਲੋਕ ਇਹਨਾਂ ਕੋਲ ਹੀ ਆਂਦੇ ਨੇ ਭਾਜੀ ਸਾਡਾ ਆ ਪੇਸ਼ੈਂਟ ਆ ਸਾਡਾ ਉਹ ਪੇਸ਼ੈਂਟ ਹੋ ਤੇ ਡਾਕਟਰ ਨਹੀਂ ਹੋਊਗਾ ਸਟਾਫ ਨਹੀਂ ਹੋਊਗਾ ਕਿੱਦਾਂ ਲੋਕਾਂ ਦੀ ਸਮੱਸਿਆਵਾਂ ਹੱਲ ਹੋਣਗੀਆਂ ਅੱਜ ਐਮਪੀ ਸੰਜੀਵ अरोड़ा ਜੀ ਆਏ ਨੇ ਜੇ ਬਿਹਤਰ ਹੁੰਦਾ ਐਮਪੀ ਸੰਜੀਵ अरोड़ा ਜੀ ਇੱਕ ਹਸਪੀਟਲ ਦਾ ਦੌਰਾ ਕਰਦੇ ਤੇ ਇਹਨਾਂ ਨੂੰ ਝੂ ਇੱਥੇ ਸਟਾਫ ਪੂਰਾ ਹੈ ਇੱਥੇ ਇਨਫਰਾਸਟ੍ਰਕਚਰ ਪੂਰਾ ਹੈ ਇੱਥੇ ਪੇਸ਼ੈਂਟ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਇਹਨਾਂ ਨੂੰ ਝੂਠਾ ਸਾਬਤ ਕਰਕੇ ਦਿਖਾਉਂਦੇ ਫਿਰ ਉਹ ਐਸਐਮਓ ਤੇ ਬੈਠ ਕੇ ਚਲੇਗੀ ਵਿੱਚ ਨਹੀਂ ਆਏ ਐਸਐਮਓ ਤੇ ਬੈਠ ਕੇ ਐਸਐਮਓ ਦੇ ਬੈਠੇ ਚਾਹ ਪੀਤੀ ਏਸੀ ਹੋਣ ਕਿਤਾ ਚਲੇ ਗਏ ਸਿਰਫ ਇੱਕ ਕਾਗਜ਼ੀ ਦੌੜ ਰਹੀ ਹੈ ਕਾਗਜ਼ੀ ਕਾਰਵਾਈ ਹੈ ਸ਼ਾਇਦ ਐਸੇ ਕਰਕੇ ਭਗਵੰਤ ਮਾਨ ਸਰਕਾਰ 13 0 ਨਹੀਂ ਸਿਰਫ 3 0 ਰਹਿ ਗਿਆ 3 ਸੀਟਾਂ ਮਿਲੀਆਂ ਨੇ ਕਿਉਂਕਿ ਜਿਹੜੇ ਸਿਹਤ ਮੰਤਰੀ ਹੈ ਜਿਹੜੇ ਐਡੇ ਵੱਡੇ ਵੱਡੇ ਸਿਹਤ ਮੰਤਰੀ ਦਾਅਵੇ ਕਰਦੇ ਪਟਾਲੇ ਜੋ ਹਾਰ ਕੇ ਹੋ ਗਏ ਫਿਰ ਉਹ ਨਕਾਰੇ ਹੋਏ ਨੇਤਾ ਨੇ ਸੋ ਮੈਂ ਬੇਨਤੀ ਕਰਦਾ ਵਾਂ ਸਰਕਾਰ ਨੂੰ ਕਿ ਹਲੇ ਵੀ 2.5 ਸਾਲ ਹੈਗੇ ਨੇ ਔਰ ਦੇਖੋ ਇਹਨਾਂ ਨੇ ਇਹ ਤਾਂ ਹੈ ਨਹੀਂ ਕਿ ਸਰਕਾਰ ਬਣਦੇ ਹੀ ਧਰਨਾ ਲਾਤਾ 2.5 ਸਾਲ ਸਰਕਾਰ ਨੂੰ ਦਿੱਤੇ ਕਿ ਸਰਕਾਰ ਜੀ ਤੁਸੀਂ ਆਪਣਾ ਕੰਮ ਕਰਕੇ ਦਿਖਾਓ ਜੇ ਮੇਰੇ ਖਿਆਲ ਸਿਵਲ ਹਸਪੀਟਲ ਸਾਰਾ ਕੋ ਸਹੀ ਹੁੰਦਾ ਤਾਂ ਭੁਖੜਤਾਲ ਕਰਨ ਦੀ ਲੋੜ ਨਹੀਂ ਪੈਂਦੀ ਅੱਜ ਇਹਨਾਂ ਨੇ ਸਿਵਲ ਦੇ ਬਾਹਰ ਧਰਨਾ ਲਾ ਕੇ ਬੈਠੇ ਹੋ ਦਾਦਾ ਧਰਨਾ ਲਗਾ ਕੇ ਬੈਠੇ ਹੋ ਕਿੰਨੇ ਦਿਨ ਹੋ ਗਏ ਦਾੰਨ ਧਰਨੇ ਦੇ ਇਸ ਸਿਵਲ ਦੇ ਅੰਦਰ ਬੈਠੇ ਧਰਨ ਵਾਲੇ ਮਰਜ਼ੀ ਦੀ ਬਾਹਰ ਤਰ੍ਹਾਂ ਰਹਿ ਆਪਾਂ ਸਾਨੂੰ ਚੌਥਾ ਦਿਨ ਅੱਜ ਧਰਨਾ ਲਾਣ ਦੇ ਯਾਦ ਆ ਰਿਹਾ ਲੱਗਾਇਆ ਤਨਖਾਹ ਚ ਆਇਆ ਲੈ ਸਿਵਾਲਸਾ ਜਿਹੜੇ ਡਾਕਟਰ ਘਟਾ ਸਟਾਫ ਘਟਾ ਕੱਚੇ ਬਣਾ ਪੱਕੇ ਕਰੋ ਅਮਰਜੈਂਸੀ ਡਾਕਟਰ ਲਗ ਲਗ ਵਿਭਾਗ ਦੇ ਕਰੋ ਪਰਚੇ ਵਖਰੇ ਕੱਟੇ ਮਰੀਜ਼ ਵਖਰੇ ਦੇਖਣ ਓਪੀਡੀ ਡਾਕਟਰ ਹਰ ਵਿਭਾਗ ਦੇ ਤਿੰਨ ਚਾਰ ਚਾਰ ਡਾਕਟਰ ਕਰੋ ਬੈੱਡ ਵਧਾਓ ਮਸ਼ੀਨਰੀ ਲਿਆਓ ਕੱਚੇ ਬਲਾਏ ਪੱਕੇ ਕਰੋ ਜਿਹੜੇ 45 ਤੋਂ 65 ਦਾ ਕੰਮ ਕਰ ਰਿਹਾ ਉਹਨਾਂ ਗਰੀਬ ਦਾ ਵਿਚਾਰਾ ਭਲਾ ਕਰੋ ਇਹ ਤਨਖਾਹ ਜੇ ਇਹ ਤਰਨਾ ਉਹਦਾ ਕੋਈ ਅਸਰ ਵੀ ਹੋਇਆ ਅੱਜ ਦੇਖੋ ਬੜੀ ਸ਼ਰਮ ਵਾਲੀ ਗੱਲ ਆ ਅੱਜ ਸੰਜੀਵ ਅਰੋੜਾ ਜੀ ਇਹਨਾਂ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਕਾਜ ਸਭ ਮੈਂਬਰ ਆ ਅੱਜ ਉੱਥੇ ਆਏ ਇੱਥੋਂ ਗਏ ਸਿੱਧਾ ਮੈਡਮ ਐਸਮੋ ਦੇ ਕਮਰੇ ਬੈਠੇ ਉੱਥੇ ਨਾ ਚਾਹ ਚੁ ਪੀਤੀ ਉੱਥੇ ਹੀ ਉੱਠ ਕੇ ਗੱਡੀ ਵੇਖ ਕੇ ਚਲੇ ਗਏ ਉਹਨਾਂ ਨੇ ਸਾਡੇ ਧਰਨੇ ਤੇ ਆਣਾ ਮੌਨਸਬ ਵੀ ਨਹੀਂ ਸਮਝਿਆ ਕੀ ਇੱਥੇ ਧਰਨੇ ਅਸੀਂ ਪੁੱਛੀਏ ਇੱਥੇ ਦਿੱਕਤਾਂ ਕੀ ਆ ਦੇਖੋ ਇਹ ਜਿਹੜੀ ਸਰਕਾਰ ਆ ਮੰਗੇਰੀ ਲਾਲ ਕੇ ਹਸੀਨ ਸਭ ਨੇ ਸਰਕਾਰ ਆ ਇਹਨਾਂ ਦੇ jubley ਆ ਨਵੇਂ ਨਵੇਂ ਭਗਵੰਤ ਸਿੰਘ ਵੱਡੇ ਵੱਡੇ ਵਾਅਦੇ ਕਰਦੇ ਆ ਕਤਸ ਜੀ ਨਹੀਂ ਭਰਤੀ ਕਰਦੀ ਸੀ ਆ ਘਰ ਤਾਂ ਕੋਈ ਸਭ ਨਹੀਂ ਸਭ ਖੋਖਲੇ ਦਾਵੇ ਆ ਇੱਥੇ ਜੋ ਹਾਲਾਤ ਆ ਤੁਸੀਂ ਸਿਵਲ ਹਸਪਤਲ ਦੇ ਵਿੱਚ ਘੁੰਮਦੇ ਹੋ ਤੁਸੀਂ ਦੇਖੋ ਇੱਥੇ ਜੋ ਗਰੀਬ ਤਬਕਾ ਲੋਕ ਆਂਦੇ ਆ ਸਾਰੇ ਪਰੇਸ਼ਾਨ ਆ ਸਾਰੇ ਦਿੱਕਤ ਆ ਰਹੀਆਂ ਅਸਟਾ ਗਰੀਬਾਂ ਦੀ ਆਵਾਜ਼ ਚੱਕਣ ਦੇ ਜਾਂ ਇਹਨਾਂ ਦੇ ਜਿਹੜੇ ਮੁਲਾਜ਼ਮ ਇਹਨਾਂ ਦੀ ਬਾਤ ਚੱਕ ਕੇ ਬੈਠੇ ਆ ਜੇ ਇੱਥੇ ਨਹੀਂ ਸੁਣਵਾਈ ਸਾਡੀ ਹੁੰਦੀ ਸੜਤ ਰਤ ਜਾਰੀ ਹੈ ਜੀ ਇਹ ਸਾਰਾ ਕੁਝ ਇਹ ਵਿੱਚ ਹੀ ਆਂਦਾ ਹੀ ਮੰਗਾ ਦੇ ਸਿਵਲ ਅਸਾ ਸਾਰਾ ਕੁਝ ਵਿੱਚ ਹੀ ਇੱਥੇ ਪੀਣ ਦਾ ਪਾਣੀ ਤੁਹਾਡੀ ਗੱਲ ਸਹੀ ਹੈ ਨਹੀਂ ਇੱਥੇ ਬਾਥਰੂਮ ਬਹੁਤ ਗੰਦੇ ਆ ਕੋਈ ਅਮੋਨ ਵਿੰਦਾ ਜਾਓ ਸਿਵਰੇਜ ਜਾਮ ਹੈ ਬਾਥਰੂਮ ਜਿਹੜਾ ਬੈਗ ਮਾਰਿਆ ਇੱਥੇ ਨਹੀਂ ਮੁਸ਼ਕਲ ਮੈਂ ਕਹਿੰਦਾ ਤੁਹਾਨੂੰ ਡਾਕਟਰ ਹੈ ਤੁਹਾਨੂੰ ਸਟਾਫ ਹੈ ਜਿਹੜਾ ਤੇ ਕੰਮ ਕਰ ਰਿਹਾ ਇਹੋ ਜੀ ਜਿਹੜੀ ਮਾੜੇ ਹਾਲਾਤ ਆ ਤੇ ਤਾਂ ਬਹਿ ਨਹੀਂ ਹੁੰਦਾ ਜਿਹੜਾ ਕੰਮ ਕਰ ਰਿਹਾ ਇਹ ਪਾਣੀ ਵੀ ਆਪਣਾ ਮੁੱਲ ਲੈ ਕੇ ਪੀਂਦੇ ਵਾ ਸਾਰੇ ਆਪਣੇ ਘਰੋਂ ਪਾਣੀ ਬੋਤਲ ਲੈ ਕੇ ਜਾਂਦੇ ਪਾਣੀ ਬੋਤਲ ਘਰੋਂ ਲੈ ਕੇ ਜਾਂਦੇ ਇੱਥੇ ਜੋ ਹਾਲਾਤ ਆ ਤੁਹਾਡੀ ਗੱਲ ਸਹੀ ਹੈ ਇੱਥੇ ਪਿਛੇ ਕਿੰਨੀਆਂ ਐਮਬਲੈਂਸ ਕਰੀਆਂ ਇੰਨਾ ਖਟਾਰਾ ਕਿੱਤੀ ਆ ਬਈ ਹੁਣ ਸੇਗਰਾਂ ਚਲਾਇਆ ਜੇ ਇੱਥੇ ਹਰ ਚੀਜ਼ ਦੀ ਦਿੱਕਤ ਹੈ ਸਾਡੀ ਜਿਹੜੀ ਧਰਨਾ ਹੈ ਅਸੀਂ ਇਹ ਸੀ ਇੱਥੇ 1000 ਪਿੰਡ ਲਗਦਾ ਲਿਆਣੇ ਸ਼ਹਿਰ ਨੂੰ ਤੇ ਐਮਬਾ ਕਾ 2500 25000 25 ਲੱਖ 25 ਲੱਖ ਲੋਕ ਆ ਇੱਥੇ ਜਿਹੜੇ ਪੂਰੇ ਲਿਆਣੇ ਸ਼ਹਿਰ ਚ ਇੱਥੇ ਜੋ ਹਾਲਾਤ ਆ ਤੁਹਾਡੇ ਸਾਹਮਣੇ ਮਾਨਗਰ ਏਕਾ ਦਾ ਮਾਨਗਰ ਇਹਨਾਂ ਦਾ ਬੇੜਾਗਰ ਕਰ ਕਰ ਕੇ ਰਤ ਲਿਆਣੇ ਸ਼ਹਿਰ ਦਾ ਜਿਆਦੀ ਸਰਕਾਰ ਆ 50 ਦਾ ਬੇੜਾਗਰ ਕਰਤਾ ਜੀ ਮੌਜੂਦਾ ਜਿਹੜੇ ਐਮਐਲਏ ਇੱਥੇ ਤੇ ਹੈਗੇ ਨੇ ਉਹਨਾਂ ਨੇ ਕਿਹਾ ਸੀਗਾ ਕਿ ਲਿਆਣੇ ਦਾ ਜਿਹੜਾ ਸਿਵਲ ਹਸਪੀਟਲ ਆ ਸਮਾਰਟ ਸਿਟੀ ਵਾਂਗੂ ਬਣਾਇਆ ਜਾਊਗਾ ਉਹਦੇ ਸਾਹਮਣੇ ਆਈ ਸਮਾਰਟ ਸਿਟੀ ਜੀ ਤੁਹਾਨੂੰ ਨਜ਼ਰ ਆਉਂਦਾ ਵੇ ਤੁਸੀਂ ਇੰਨੇ ਖਾਮੀਆਂ ਆ ਵੀ ਗਿਨਾਤੀਆਂ ਮਤਲਬ ਕਿਆ ਦੀ ਲੋੜ ਹੀ ਨਹੀਂ ਪਈ ਮਨ ਤਾਂ ਕੁਝ ਕਿਆ ਦੀ ਲੋੜ ਹੀ ਤੁਸੀਂ ਆ ਦੇ ਲੋ ਤੇ ਕੀ ਹਲਾਦਾ ਪਿਛਲੇ ਦਿਨ ਹੀ ਨਾ ਮੈਡੀਕਲ ਬੇਸਡ ਜਿਹੜਾ ਮਤਲਬ ਇਹ ਚੋਂ ਨਿਕਲਦਾ ਹੌਸਪੀਟਲ ਚੋਂ ਉਹ ਕਹਿੰਦੇ ਆ ਵੀ ਹਜ਼ਾਰਾਂ ਕਿਲੋ ਦੇ ਸਹਾਵਨਾ ਰੋਜ਼ ਨਿਕਲਦਾ ਤੇ ਉਹਦੇ ਵਾਸਤੇ ਇਹਨਾਂ ਨੇ ਕੋਈ ਪ੍ਰਬੰਧ ਕੀਤਾ ਹੈ ਗੱਡੀਆਂ ਲਈ ਹਾਲੇ ਤੁਹਾਡੇ ਸਾਹਮਣੇ ਕੋਈ ਪ੍ਰਬੰਧ ਹੀ ਨਹੀਂ ਕੋਈ ਜੇ ਇੰਨੇ ਸੌੜ ਤੋਂ ਹੈ ਤੁਸੀਂ ਤਰਨ ਲਗਾਈਏ ਕਿਉਂ ਅਸੀਂ ਪੁਕਰ ਤੇ ਬੈਠੀਏ ਗਿਓ ਠੀਕ ਹੈ ਨਾ ਇਹ ਤੁਹਾਡੇ ਸਾਹਮਣੇ ਹੈ ਜੀ ਸਮਝ ਹੋ ਗਈ ਅਸੀਂ ਗੈਸ ਡੀਸੀ ਸਾਨੂੰ ਮੰਗਵਤ ਦਿੰਦਾ ਜੀ ਇਹ ਡੀਸੀ ਸਾਨੂੰ ਮੰਗਵਤ ਦਿੰਦਾ ਜੀ ਉਸ ਤੋਂ ਬਾਅਦ 12 ਪੱਧਰ ਤੇ ਧਰਨਾ ਲਗਾਇਆ ਐਸੋ ਮੈਡਮ ਦੇ ਤਹਿਸੀਲਦਾਰ ਸਾਡੇ ਕੋਲ ਆ ਜੀ ਮਗਰ ਅਸੀਂ ਸਾਡੇ ਮਸਲਾ ਲਿਖਾ ਲਈਏ ਜੋ ਉੱਪਰ ਮੰਗ ਪੱਤਰ ਦਿੱਤਾ ਜੀ ਤੁਹਾਡੀ ਮੰਗਾਂ ਪੂਰੀ ਨਹੀਂ ਹੋਈ ਕਿੱਥੇ ਆ ਅਸੀਂ ਬੈਠੇ ਆ ਜੀ ਆ ਸਾਨੂੰ ਇਹ ਪਰਦਾਸ ਸਿੰਘ ਬਾਜੂ ਦੇ ਦਾ ਫੋਨ ਆਇਆ ਜੀ ਕਹਿੰਦੇ ਕੋਈ ਨਹੀਂ ਅਸੀਂ ਤੁਹਾਡੇ ਲਈ ਬੈਠੇ ਆ ਇਹਨੇ ਹੌਸਲਾ ਬਹੁਤ ਵੱਡਾ ਲੀਡਰ ਦਾ ਨਹੀਂ ਤੇ ਅਗਲਾ ਪਲਾਨ ਕਿੱਦਾਂ ਮਤਲਬ ਕੋਈ ਵੱਡੇ ਪੱਮਾਨੇ ਤੇ ਕਰਨ ਦਾ ਹੈ ਕੋਈ ਕਰਾਂਗੇ ਜੀ ਜੇ ਨਾ ਸਾਡਾ ਮਸਲਾ ਲੋਇਆ ਤਾਂ ਅਸੀਂ ਵੱਡਾ ਕੱਠ ਵੀ ਕਰਾਂਗੇ ਇੱਥੇ ਬੱਡੇ ਘਟਰਾ ਵਟਾਂਗ ਵੀ ਇੱਥੇ ਤੁਹਾਨੂੰ ਲੱਗਦਾ ਨਹੀਂ ਕਿ ਜਿਹੜੀਆਂ ਲੁਧਿਆਣਵੀਆਂ ਸੰਸਾਵਾਂ ਹੈਗੀਆਂ ਉਹਨਾਂ ਨੂੰ ਨਾਲ ਲੈ ਕੇ ਚੱਲਿਆ ਜਾਵੇ ਸਾਡਾ ਸਹਿਯੋਗ ਦੇ ਰਿਆ ਜੀ ਹੁਣ ਬਾਲਵਿਕੀ ਭਾਈਚਾਰਾ ਸਾਨੂੰ ਸਹਿਯੋਗ ਦੇ ਗਏ ਪਰਸੋਂ ਮੁੰਡਮ ਭਾਈਚਾਰਾ ਦੇ ਗਿਆ ਇੱਥੇ ਜਿਹੜਾ ਸਟਾਫ ਆ ਸਾਨੂੰ ਉਹ ਭਾਈਚਾਰਾ ਦੇ ਗਿਆ ਇੱਕ ਅੰਬੇਦਕਰ ਅੰਬੇਦਕਰ ਰਾਜ ਸਰਬਰਾ ਦੀ ਸਾਨੂੰ ਕੁਝ ਭਾਈਚਾਰਾ ਦੇ ਸਮਰਥਨ ਦੇਗੀ ਆ ਹਾਂ ਏਐਸਆਈ ਹੋਮ ਰਾਈਟ ਦੇਗੀ ਆ ਦੇਖੋ ਅੰਬੇਦਕਰਾਂ ਸਾਨੂੰ ਉਹ ਵੀ ਦੇ ਗਏ ਹਰ ਹਰ ਤਰ੍ਹਾਂ ਦਾ ਸਾਨੂੰ ਸਮਰਥਨ ਮਿਲਿਆ ਕੋਈ ਹੋਜੀ ਗਾਨੀ ਬਾਰੇ ਕੀ ਹੋ ਰਿਹਾ ਹੈ ਉਹ ਉਤਰਨਾ ਨੇ ਐਕਚੁਅਲੀ ਜਸਤ ਭੁਖ ਹੜਤਾਲ ਹੈ ਤੇ ਉਹਦੇ ਵਿੱਚ ਮਤਲਬ ਸਾਡੇ ਹਸਪੀਟਲ ਦੀ ਵਰਕਿੰਗ ਦੇ ਅਗੇਂਸ ਕੁਝ ਵੀ ਨਹੀਂ ਹੈ ਉਹ ਬੇਸਿਕਲੀ ਸ਼ਾਂਤੀਪੂਰਵਕ ਆਪਣਾ ਬੈਠੇ ਨੇਗੇ ਤੇ ਉਹਦਾ ਮਤਲਬ ਕੋਈ ਸਾਡੀ ਵਰਕਿੰਗ ਨਾਲ ਰਿਲੇਟਡ ਨਹੀਂ ਹੈ ਵੀ ਜੇ ਮੈਂ ਉਹਦੇ ਉੱਤੇ ਕੋਈ ਐਕਸ਼ਨ ਲਵਾਂ ਜਾਂ ਸਾਡੇ ਕੋਲ ਕੋਈ ਡਿਸਸੈਟੀਸਫੈਕਸ਼ਨ ਹੈ ਉਹਨਾਂ ਨੂੰ ਠੀਕ ਹੈ ਉਹਨਾਂ ਦੇ ਜੋ ਅਜੰਡੇ ਆ ਤੁਸੀਂ ਉਹਨਾਂ ਨੂੰ ਡਾਇਰੈਕਟਲੀ ਕੋਈ ਪੁੱਛ ਲਓ ਅਸੀਂ ਉਹਨਾਂ ਨੂੰ ਇੱਕ ਦੋ ਵਾਰ ਪੋਲਾਈਟਲੀ ਕਿਹਾ ਵੀ ਅ ਵੀ ਸਾਨੂੰ ਪ੍ਰੋਬਲਮ ਦੱਸੋ ਉਹਨਾਂ ਨੇ ਸਾਨੂੰ ਹੱਥ ਜੋੜ ਕੇ ਹੀ ਬੇਨਤੀ ਕੀਤੀ ਹੈ ਵੀ ਅਸੀਂ ਸ਼ਾਂਤੀਪੂਰਵਕ ਆਪਣਾ ਪ੍ਰਦਰਸ਼ਨ ਕਰ ਰਹੇ ਹਾਂ ਸਾਨੂੰ ਕਰਨ ਦਿਓ ਮੈਡਮ ਅਸੀਂ ਹਸਪਤਾਲ ਦੀ ਵਰਕਿੰਗ 'ਚ ਕੋਈ ਰੋਕ ਨਹੀਂ ਲਾ ਰਹੇ ਠੀਕ ਹੈ ਤੇ ਹਸਪਤਾਲ ਦੇ ਅਗੇਂਸਟ ਸਾਨੂੰ ਕੋਈ ਔਨੀ ਨਹੀਂ ਹੈਗੀ ਦਾ ਮਨਾਵਲਾ ਕਿਹਾ ਗਿਆ ਹੈ ਕਿ ਆਪਣੇ ਹੋਸਟਲ 'ਚ ਨਾ ਕੋਈ ਪਾਣੀ ਦੀ ਸਮੱਸਿਆ ਹੈ ਜੀ ਨਾ ਕੋਈ ਵੈਲਡ ਤੇ ਨਾ ਕੋਈ ਮਰੀਜ਼ਾਂ ਦੇਖਭਾਲ ਸਹੀ ਹੋ ਨਹੀਂ ਨਹੀਂ ਐਸਾ ਕੁਝ ਨਹੀਂ ਹੈ ਪਾਣੀ ਦੇ ਦਿੱਤੇ ਇਥੇ ਕੁਲਰ ਖਰਾਬ ਹੈ ਜਦੋਂ ਮੈਨੂੰ ਕੰਪਲੇਂਟ ਆਉਂਦੀ ਹੈ ਮੈਂ ਨਾਲ ਦੀ ਨਾਲ ਠੀਕ ਕਰਵਾ ਦਿੰਦੀ ਹਾਂ ਠੀਕ ਹੈ ਤੇ ਬੈਡਸ 'ਦੀ ਵੀ ਕੋਈ ਪ੍ਰੋਬਲਮ ਹੈ ਨਹੀਂ ਐ ਨਹੀਂ ਬੈਡਸ ਸਾਰੇ ਕੋ ਪੂਰੇ ਅਵੇਲੇਬਲ ਨੇ ਠੀਕ ਹੈ ਮੈਡਮ ਫਰਮ ਲੱਗਦਾ ਨਹੀਂ ਹੀ ਮਤਲਬ ਜਿਹੜਾ ਜਿਹੜੀਆਂ ਮੰਗਾਂ ਉਹਨਾਂ ਦੇ ਆ ਅਨਸਫੀਸ਼ੀਐਂਟ ਆ ਜਿਹੜੀ ਵੀ ਮਤਲਬ ਜਿਹੜੀਆਂ ਮੰਗਾਂ ਉਹ ਜਾਇਜ਼ ਆ ਬਿਲਕੁਲ ਮਤਲਬ ਜਿਹੜਾ ਪ੍ਰਬੰਧ ਆ ਉਹ ਅਨਸਫੀਸ਼ੀਐਂਟ ਨਹੀਂ ਹਸਪਤਾਲ ਦੇ ਪ੍ਰਬੰਧ ਬਾਰੇ ਤਾਂ ਉਹਨਾਂ ਨੇ ਮੇਰੇ ਨਾਲ ਇਹ ਗੱਲ ਕੀਤੀ ਸੀ ਜਦੋਂ ਮੈਂ ਪੁੱਛਿਆ ਸੀ ਵੀ ਮੈਡਮ ਤੁਹਾਡੇ ਵਰਕਿੰਗ ਦੇ ਅਗੇਂਸਟ ਕੋਈ ਥਰਨਾ ਨਹੀਂ ਹੈਗਾ ਪਰ ਨਰਾਦਰ ਹੈ ਨਹੀਂ ਭੁਖ ਹੜਤਾਲ ਜੋ ਕਹਿ ਰਹੇ ਨੇ ਵਰਕਿੰਗ ਦੇ ਉੱਤੇ ਮੈਟਰ ਨਹੀਂ ਕਰਦਾ ਜਿਹੜੀਆਂ ਜਿਹੜੀਆਂ ਸਮੱਸਿਆਵਾਂ ਹੈਗੀਆਂ ਹਾਂ ਹਾਂਜੀ ਉਹ ਮਤਲਬ ਜਿਹੜੀਆਂ ਉਹਨਾਂ ਨੇ ਛਾਂਡੂ ਬਣਾਈਆਂ ਕਿ ਮਤਲਬ ਜਿਹੜੇ ਬੰਦੇ ਜਿਹੜੇ ਬੈੱਡਾਂ ਦੀ ਸਹੀ ਬੁਵਸਥਾ ਨਹੀਂ ਹੈਗੀ ਸਵਚਾਲੇ ਜਿਹੜੇ ਗੈਗ ਮਾਰਦੇ ਨੇ ਨਹੀਂ ਸਵਚਾਲੇ ਤੁਹਾਨੂੰ ਸਜੀਵ ਆ ਰੋੜਾ ਜੀ ਆ ਕੇ ਵੀ ਗਏ ਨੇ ਤੇ ਸਾਰੇ ਬਾਥਰੂਮ ਨਵੇਂ ਬਣ ਰਹੇ ਨੇ ਟੁੱਟ ਕੇ ਤੇ ਸੰਸ਼ਿਆ ਕੰਪਨੀ ਬਣਾ ਰਹੀ ਹੈ ਤੇ ਆਨਗੋਇੰਗ ਪ੍ਰੋਸੈਸ ਹੈ ਬਾਥਰੂਮ ਸਾਰੇ ਨਵੇਂ ਬਣ ਰਹੇ ਨੇ ਜਿਹੜੀ ਸਿਵਲ ਹਸਪੀਟਲ ਬੇਸਡ ਜਗਾ ਹੈ ਕੋਈ ਕੋ ਪਲਾਨਿੰਗ ਤੁਹਾਡੇ ਲਈ ਹੈਗੀ ਕੋਈ ਅੱਗੇ ਮਤਲਬ ਕੁਝ ਕਰਨ ਦੀ ਕਿਹੜੀ ਜਗ੍ਹਾ ਜਿਹੜੀ ਦਾ ਬੇਸ ਤੋਂ ਹੋਰ ਜਗ੍ਹਾ ਸਾਫੀ ਪਈ ਆ ਹਾਂ ਉਹ ਮੈਂ ਨਹੀਂ ਪਲਾਨ ਕਰਨਾ ਜੀ ਉਹ ਤਾਂ ਐਗਜ਼ੀਕਿਊਟਿਵ ਏਜੰਸੀਜ਼ ਹੀ ਪਲਾਨ ਕਰਨੀਆਂ ਸਰਕਾਰ ਪਲਾਨ ਕਰੇਗੀ ਠੀਕ ਹੈ ਉਹਦੇ ਵਿੱਚ ਇਹੀ ਹੈ ਕਿ ਇਹੀ ਜਿਹੜੀ ਕੰਪਨੀ ਕੰਮ ਕਰ ਰਹੀ ਹੈ ਆਉਣ ਵਾਲੇ 2-3 ਮਹੀਨਿਆਂ ਦੇ ਵਿੱਚ ਕੰਪਲੀਟ ਕਰਕੇ ਆਲੇ ਦੁਆਲੇ ਜੋ ਵੀ ਸ਼ਰਬਜ਼ੋਗੈਰਾ ਨੇ ਉਹ ਸਾਰੇ ਸਾਫ ਕਰਕੇ ਉੱਥੇ ਪੌਦੇ ਵਗੈਰਾ ਲਗਾਏ ਜਾਣਗੇ ਤੇ ਹੋ ਸਕਦਾ ਹੈ ਉੱਥੇ ਪੱਧਰ ਕਰਕੇ ਟਾਈਲਜ਼ ਵੀ ਲਗਾ ਦਿੱਤੀਆਂ ਜਾਣ ਸਾਫ ਸਫਾਈ 4ਟੀ ਕਲਚਰ ਦਾ ਕੰਮ ਹੋਏਗਾ ਮੈਡੀਕਲ ਬੇਸ ਹੈ ਜੀ ਉਹਦਾ ਵੀ ਕੋਈ ਉਚਿਤ ਪ੍ਰਬੰਧ ਨਹੀਂ ਹੋਇਆ ਜਿਆਦਾ ਤੇ ਮੈਡੀਕਲ ਵੇਸਟ ਮਤਲਬ ਮਤਲਬ ਜਿਹੜੀ ਲੋਕਾਂ ਦੀਆਂ ਪੱਟੀਆਂ ਬਿਲਕੁਲ ਵੀ ਨਹੀਂ ਸਾਡਾ ਪ੍ਰੋਪਰ ਬਾਇਓ ਮੈਡੀਕਲ ਵੇਸ ਰੂਮ ਹੈ ਰਹਾ ਦਾ ਪਿੱਛੇ ਜੇ ਅਸੀਂ ਦਰਵਾਜ਼ਾ ਰਿਪੇਅਰ ਤੇ ਰਾਕੇ ਦੀਵਾਰ ਵੀ ਰਿਪੇਅਰ ਕਰਵਾਈ ਹੈ ਚਾਹੇ ਤੁਸੀਂ ਲੋਕ ਜਾ ਕੇ ਦੇਖ ਸਕਦੇ ਹੋ ਜਿਹੜੇ ਘਰਨੇ ਇਕੱਠੇ ਨੇ ਉਹਨਾਂ ਦਾ ਕਹਿਣਾ ਉਦੋਂ ਸਾਫ ਨਹੀਂ ਟੋਕਰਾ ਦੇ ਵੀ ਇੱਥੇ ਦਾ ਘਾਟੂ ਪਾਉਣਾ ਮੇਰਾ ਉਹ ਤਾਂ ਫਿਰ ਜਿਹੋ ਦੇ ਵਿੱਚ ਐਸ ਐਮਓ ਦਾ ਰੋਲ ਤਾਂ ਕੋਈ ਨਹੀਂ ਹੈ ਸਰ ਤੇ ਉਹ ਤਾਂ ਤੁਸੀਂ ਉਹਨਾਂ ਨਾਲ ਹੀ ਗੱਲ ਕਰੋ ਮੈਂ ਤੁਹਾਨੂੰ ਆਪਣੇ ਪੱਖ ਦੇ ਜਵਾਬ ਦੇ ਨਹੀਂ ਸਕਦਾ ਠੀਕ ਹੈ ਜੇ ਇੱਕ ਅਪਟਮੈਂਟ ਦੇ ਹਿਸਾਬ ਨਾਲ ਦੇਖੀਏ ਜ ਕਰਨ ਦੀ ਵਿੱਚ ਏਦਾਂ ਕਿ ਜਿਹੜੇ ਤਾਂ ਉਹ ਵੀ ਹੈਗੀ ਆ ਉਹਨੂੰ ਰੂਮ ਦਿੱਤਾ ਹੋਇਆ ਹੈ ਓਵੀ ਵਾਲਿਆਂ ਨੂੰ ਸੀ ਤੇ ਜਿਹੜੇ ਜਿਹੜੇ ਸਾਡੇ ਮਤਲਬ ਇਕਪੀਮੈਂਟ ਖਰਾਬ ਹੈ ਉਹ ਟਰਨ ਬਾਏ ਟਰਨ ਰਿਪੇਅਰ ਕਰ ਰਹੇ ਨੇ ਇੰਜੀਨੀਅਰਸ ਆ ਰਹੇ ਨੇ ਠੀਕ ਹੈ ਤੇ ਬਾਕੀ ਜਿਹੜੇ ਬਿਉਂਡ ਰਿਪੇਅਰ ਆ ਪੰਡਮਿਨੇਸ਼ਨਸ ਬਾ ਦਿੱਤੇਗੇ ਲਿਸਟਾਂ ਸੋ ਲੈਣੀ ਹੋ ਤਾਂ ਵੀ ਜਲਦੀ ਐਕਟੀਵਿਟੀ ਹੋਏਗੀ ਤੇ ਬਾਕੀ ਅਸੀਂ ਐਮਪੀ ਲੈਡ ਫੰਡ ਚ ਵੀ ਡਿਮਾਂਡ ਕਰ ਲਈ ਹੈ ਇਕਪੀਮੈਂਟ ਤੇ ਅੱਜ ਕੋਈ ਰੈਗੂਲੇਸ਼ਨ ਉਹਨਾਂ ਨੇ ਦਿੱਤਾ ਕੋਈ ਸਾਨੂੰ ਨਵਾਂ ਜਿਹੜੇ ਸਾਂਖੋਦੀ ਆਈ ਹੀ ਰਾਜਿਆ ਦਾ ਹਾਂਜੀ ਹਾਂ ਉਹ ਮਤਲਬ ਰੈਜ਼ੋਲੂਸ਼ਨ ਨਹੀਂ ਕਹਿ ਕੇ ਲੈਣੇ ਕਿ ਬਹੁਤ ਸੇਤੀ ਮੇਨ ਪਾਪਰ ਵੀ ਜੇ ਕੋਈ ਕਾਟ ਤਾਂ ਪੂਰੀ ਹੋ ਜਾਏਗੀ ਤੇ ਹਸਪਤਾਲ ਦੀ ਵੀ ਸਾਰੀ ਜਿਹੜੀ ਹੈਗੀ ਆ ਵਿਵਸਥਾ ਠੀਕ ਹੋ ਜਾਏਗੀ ਤੇ ਮੈਂ ਦੇਖਿਆ ਕਿ ਜਿਹੜੀ ਐਂਬੂਲੈਂਸਾਂ ਉੱਥੇ ਖੜੀਆਂ ਆ ਕਾਫੀ ਬਹੁਤ ਜਨਸਰ ਟਿਕਾਰੀ ਖੜੀਆਂ ਆ ਕਾਫੀ ਤੇ ਉਹਨਾਂ ਦੀ ਮਤਲਬ ਕੋਈ ਸਮੱਸਿਆ ਜਿਹੜੀ ਉਹ ਕਹਿੰਦੇ ਜੀ ਐਂਬੂਲੈਂਸਾਂ ਵਾਲਿਆਂ ਨੂੰ ਗੱਲ ਕੀਤੀ ਉਹ ਕਹਿੰਦੇ ਜੀ ਇੱਕ ਐਬੂਲੈਂਸਸ ਦੀ ਵੀ ਜੀ ਲਿਸਟਾਂ ਗਈਆਂ ਹੋਈਆਂ ਨੇ ਹਾਂਜੀ ਉਹਦੇ ਬਾਰੇ ਹੁਣ ਅਸੀਂ ਅਗਲੀ ਆਪਣੀ ਵੀ ਸੀਚ ਵੀ ਗੱਲ ਕਰਾਂਗੇ ਸਰ ਜੀ ਨਾ ਤੇ ਉਹਦੇ ਬਾਰੇ ਵੀ ਜਲਦੀ ਉਹ ਕੁਝ ਹੋ ਜਾਣਾ ਠੀਕ ਆ ਜੀ